ਵੱਖ-ਵੱਖ ਯੂਨੀਵਰਸਿਟੀਆਂ ਦੇ ਵਿੱਚ ਕੰਮ ਕਰਦੇ ਟੀਚਰ ਇਸ ਨੀਤੀ ਦਾ ਪਾਰਟ ਕਿਵੇਂ ਬਣ ਜਾਂਦੇ ਨੇ ਜਾਂ ਉਹਨਾਂ ਦੀ ਮਜਬੂਰੀ ਕੀ ਹੈ? ਇਸ ਮਸਲੇ ਤੇ ਪਿੱਛੇ ਜੇ ਡਾਕਟਰ ਅਜਮੇਰ ਸਿੰਘ, ਸਰਦਾਰ ਅਜਮੇਰ ਸਿੰਘ ਨੇ ਇੱਕ ਕਿਤਾਬ ਦੇ ਵਿੱਚ ਆਪਣੀ ਜਿਹੜੀ ਸਿਧਾਂਤਕ, ਸਿੱਖਾਂ ਦੀ ਸਿਧਾਂਤਕ ਘੇਰਾਬੰਦੀ, ਉਹਦੇ ਵਿੱਚ ਕੁਝ ਨੁਕਤੇ ਉਭਾਰੇ ਸੀਗੇ। ਜੇ ਅਸੀਂ ਉਹ ਸਾਰੇ ਧਿਆਨ ਦੇ ਨਾਲ ਪੜ੍ਹੇ ਹੁੰਦੇ ਤਾਂ ਗੱਲ ਸਪਸ਼ਟ ਹੋ ਜਾਂਦੀ। ਤੁਹਾਡੀ ਭਾਸ਼ਾ ਦੇ ਵਿੱਚ ਮੈਂ ਗੱਲ ਕਰਾਂ, ਇਹ ਭਾਈ ਇੱਕ ਪ੍ਰੋਗਰਾਮਿੰਗ ਹੈ। ਸਾਡੇ ਸਾਹਮਣੇ ਜਦੋਂ ਇੱਕ ਪ੍ਰੋਗਰਾਮਿੰਗ ਦਿੱਤੀ ਜਾਂਦੀ ਹੈ, ਸਪੋਜ਼ ਤੁਸੀਂ ਕਿਸੇ ਸੈਮੀਨਾਰ ਕਰਾਉਣਾ, ਉਸ ਸੈਮੀਨਾਰ ਦਾ ਤੁਸੀਂ ਥੀਮ ਇੱਦਾਂ ਦਾ ਰੱਖ ਦੇਵੋ, ਤਾਂ ਫਿਰ ਜਿਨ੍ਹਾਂ ਨੇ API score ਬਣਾਉਣੇ ਨੇ ਜਾਂ ਆਪਣਾ ਪੇਪਰ ਪੜ੍ਹਨਾ ਹੈ, ਭਾਵੇਂ ਨਾ ਵੀ ਹੋਵੇ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਬਾਣੀ ਦੇ ਵਿੱਚ ਰਾਸ਼ਟਰੀ ਏਕਤਾ, ਤਾਂ ਤੁਸੀਂ ਜ਼ਬਰਦਸਤੀ ਉੱਥੇ ਰਾਸ਼ਟਰੀ ਏਕਤਾ ਦਾ ਜਿਹੜਾ ਸੰਕਲਪ ਹੈ ਲੈ ਕੇ ਆਉਂਗੇ। ਹੁਣ ਇਹਦੇ ਵਿੱਚ NCERT ਨੇ ਕੀਤਾ ਕੀ, ਬੇਸਿਕ ਏਜੰਡਾ ਜਿਹੜਾ ਉਹਨਾਂ ਨੇ ਇਹ ਲਿਆਂਦਾ ਕਿ ਜਿਹੜੇ ਰੀਜਨਲ ਕਲਚਰ ਨੇ ਉਹਨਾਂ ਦੀ ਹੋਂਦ ਨੂੰ ਪਹਿਲਾਂ ਤੋੜੋ। ਜਿਸ ਤਰ੍ਹਾਂ ਪਲੱਸ 2 ਦੇ ਵਿੱਚ ਤੁਸੀਂ ਬਹੁਤਿਆਂ ਨੇ ਕਰਕੇ ਆਏ ਹੋ, ਪੰਜਾਬ ਦੇ ਇਤਿਹਾਸ ਦਾ ਇੱਕ ਸੁਤੰਤਰ ਪੇਪਰ ਪੜ੍ਹਾਇਆ ਜਾਂਦਾ ਸੀ। ਉਹ ਸਕੀਮ ਦੇ ਵਿੱਚ ਇਹ ਕਰਤਾ ਕਿ ਵੀ ਤੁਸੀਂ ਇਹਨੂੰ ਪੰਜਾਬ ਦਾ ਇਤਿਹਾਸ ਨਹੀਂ ਕਹਿਣਾ, ਤੁਸੀਂ ਇਕੱਲਾ ਇਤਿਹਾਸ ਕਹੋ, ਇਹ ਪ੍ਰੋਗਰਾਮਿੰਗ ਹੈ। ਫਿਰ ਤੁਸੀਂ ਜਿਹੜੇ ਕਿਤਾਬ ਦੀ PDF ਦੇਖੋਗੇ, ਜੇ ਨਹੀਂ ਤਾਂ ਇੱਕ ਦੂਸਰੇ ਤੋਂ ਤੁਸੀਂ ਲੈ ਲੈਣਾ, PDF ਦੇ ਵਿੱਚ ਟੌਪਿਕ ਉੱਦਾਂ ਦੇ ਪਾ ਦਿੱਤੇ। ਫਾਰ ਐਗਜ਼ਾਮਪਲ, ਇੱਕੋ ਹੀ ਟੌਪਿਕ ਦੀ ਆਪਾਂ ਗੱਲ ਕਰ ਲਈਏ, ਪੁਜਾਰੀ, ਭਿਕਸ਼ੂ ਤੇ ਦਾਨੀ। ਉਸ PDF ਤੁਸੀਂ ਪੜ੍ਹ ਲਿਓ, ਜੇ ਤੁਸੀਂ ਉਹਦੇ ਵਿੱਚ ਤੁਹਾਨੂੰ 10 ਦਾਨੀ ਲੱਭ ਜਾਣ, ਹੈ ਨਹੀਂ 10 ਦਾਨੀਆਂ ਦੇ ਨਾਂ, ਕਿਉਂਕਿ ਟੌਪਿਕ ਲਿਖਣ ਵਾਲਿਆਂ ਨੂੰ ਜਦੋਂ ਇਤਿਹਾਸ ਦੇ ਪ੍ਰੋਫੈਸਰਾਂ ਦੇ ਸਾਹਮਣੇ ਤੁਸੀਂ ਰੱਖ ਦੋਗੇ ਵੀ ਤੁਸੀਂ ਪੁਜਾਰੀ, ਭਿਕਸ਼ੂ ਤੇ ਦਾਨੀਆਂ ਦੇ ਬਾਰੇ ਲਿਖਣਾ ਹੈ, ਤੇ ਫਿਰ ਉਹ ਕੀ ਲਿਖਣਗੇ? ਹੁਣ ਤੱਕ ਅਸੀਂ ਸਾਰੇ ਜਿਹੜੇ ਸਟੂਡੈਂਟ, ਇਹ ਵੈਸੇ ਮੈਂ ਮੀਡੀਆ ਸਾਹਮਣੇ ਵੀ ਗੱਲ ਰੱਖੀ, ਤੁਹਾਡੇ ਸਾਹਮਣੇ ਵੀ ਰੱਖਦਾ, ਇਤਿਹਾਸ ਦੇ ਵਿੱਚ ਤੱਥ ਬਹੁਤ ਇੰਪੋਰਟੈਂਟ ਹੁੰਦੇ ਨੇ ਕਿ ਇਹ ਗੱਲ ਭਾਈ ਕਿਹੜੇ ਗ੍ਰੰਥ ਦੇ ਵਿੱਚ, ਕਿਹੜੇ ਸੋਰਸ ਤੇ ਕਹੀ ਗਈ, ਕਿੱਥੋਂ ਕਹੀ ਗਈ, ਕਿਸ ਪੰਨੇ ਤੇ ਕਹੀ ਗਈ ਹੈ। ਕਮਾਲ ਦੀ ਗੱਲ ਹੈ ਕਿ ਇਹ ਪ੍ਰੋਗਰਾਮਿੰਗ ਦੇ ਮੁਤਾਬਕ ਜਦੋਂ ਉਹਨਾਂ ਨੇ ਗੱਲ ਲਿਖਣੀ ਸੀ, ਤੱਥ ਹੈ ਨਹੀਂ ਸੀ। ਫਿਰ ਇੱਕ ਬੜਾ ਸੰਬੋਧਨੀ ਸ਼ਬਦ ਘੜ ਲਿਆ ਕਿ ਵਿਦਵਾਨ ਕਹਿੰਦੇ ਹਨ, ਵਿਦਵਾਨਾਂ ਦੇ ਅਨੁਸਾਰ, ਵਿਦਵਾਨਾਂ ਦਾ ਮਤ ਹੈ। ਇੱਕ ਚੈਪਟਰ ਦੇ ਵਿੱਚ ਇਹ ਘੱਟੋ ਘੱਟ 17 ਵਾਰ ਦੁਹਰਾਇਆ ਗਿਆ ਔਰ ਇੱਕ ਪੰਨੇ ਦੇ ਉੱਤੇ ਇਹ ਤਿੰਨ ਵਾਰੀ ਗੱਲ ਰਿਪੀਟ ਕੀਤੀ ਗਈ ਹੈ। ਜਦੋਂ ਅਸੀਂ ਪੇਪਰਾਂ ਦੀ ਵੈਲਿਊਏਸ਼ਨ ਕਰਦੇ ਹਾਂ ਨਾ, ਜਿਹੜਾ ਸਟੂਡੈਂਟ ਇੱਦਾਂ ਲਿਖਦਾ ਕਿ ਵਿਦਵਾਨਾਂ ਅਨੁਸਾਰ, ਅਸੀਂ ਇਹ ਸਮਝ ਲੈਂਦੇ ਹਾਂ ਕਿ ਇਹਦੀ ਨਾ ਪੜ੍ਹਾਈ ਹੈ ਜਾਂ ਇਹਨੂੰ ਪਤਾ ਨਹੀਂ ਹੈ। ਸੋ ਇੱਦਾਂ ਦੀ ਗੱਲ ਇਹ PDF ਦੇ ਵਿੱਚ ਤੁਹਾਡੇ ਸਾਹਮਣੇ ਹੈ। ਹੁਣ ਮੈਂ ਸਿਧਾਂਤਕ ਨੁਕਤੇ ਤੇ ਗੱਲ ਕਰਾਂ। ਪਿਛਲੇ ਸਮੇਂ ਦੇ ਵਿੱਚ ਮੈਂ ਇੱਕ ਕਿਤਾਬ ਪ੍ਰਕਾਸ਼ਿਤ ਕਰਵਾਈ ਹੈ। ਕਿਤਾਬ ਦਾ ਟਾਈਟਲ ਹੈ ਬ੍ਰਾਹਮਣਵਾਦ ਤੋਂ ਹਿੰਦੂਵਾਦ, ਵਰਨ, ਜਾਤ, ਧਰਮ ਅਤੇ ਰਾਸ਼ਟਰਵਾਦ। ਉਸ ਕਿਤਾਬ ਦੇ ਵਿੱਚ ਜਿਹੜਾ ਬੁਨਿਆਦੀ ਨੁਕਤਾ ਸਾਹਮਣੇ ਆਇਆ ਕਿ ਜਦੋਂ ਅਸੀਂ ਭਾਰਤੀ ਰਾਸ਼ਟਰਵਾਦ ਦੀ ਗੱਲ ਕਰਦੇ ਹਾਂ, ਇਹਦਾ ਭਾਈ ਕੋਈ ਸਮਾਜਿਕ ਆਧਾਰ ਨਹੀਂ ਹੈ ਤੇ ਨਾ ਹੀ ਇਹਦਾ ਕੋਈ ਇਤਿਹਾਸ ਹੈ।
ਹਿਸਟੋਰੀਕਲੀ ਜੇ ਆਪਾਂ ਦੇਖੀਏ, ਜਦੋਂ ਈਸਟ ਇੰਡੀਆ ਕੰਪਨੀ ਆਉਂਦੀ ਹੈ, ਜਿਹੜੀਆਂ ਵੱਖ-ਵੱਖ ਰਿਆਸਤਾਂ ਸੀ ਉਹਨਾਂ ਨੂੰ ਹਰਾ ਕੇ ਉਹਨਾਂ ਨੇ ਇੱਕ ਮੁਲਕ ਬਣਾਇਆ ਤੇ ਉਸ ਮੁਲਕ ਨੂੰ ਮਜ਼ਬੂਤ ਕਰਨ ਦੇ ਲਈ ਵੱਖ-ਵੱਖ ਰਿਆਸਤਾਂ ਨੂੰ ਹਰਾ ਕੇ ਇੱਕ ਜਿਹਨੂੰ ਆਪਾਂ ਕਹੀਏ ਕਿ ਇੰਡੀਅਨ ਪੋਲੀਟੀਕਲ ਸਿਸਟਮ ਤਿਆਰ ਕੀਤਾ। ਇਹਦੀ ਤਿਆਰੀ ਦਾ ਜੇਕਰ ਤੁਸੀਂ ਪੜ੍ਹਨਾ ਹੋਵੇ ਤਾਂ ਸਕਾਲਰ ਜਿਹੜਾ ਕਾਫੀ AR Desai ਦਾ ਥੀਸਿਸ ਤੁਸੀਂ ਪੜ੍ਹ ਲਿਓ ਕਿ ਕਿਸ ਤਰ੍ਹਾਂ ਇੰਟੈਗਰੇਟ ਕੀਤਾ। ਪਹਿਲਾਂ ਹਮਲਾਵਰ ਆਉਂਦੇ ਸੀਗੇ, ਹਮਲਾਵਰ ਕੀ ਕਰਦੇ ਸੀਗੇ ਕਿ ਖਿੱਤੇ ਨੂੰ ਜਿੱਤ ਲੈਂਦੇ ਸੀ, ਪਰ ਲੋਕਾਂ ਦੇ ਜੀਵਨ ਦੇ ਉੱਤੇ ਉਹਦਾ ਕੋਈ ਅਸਰ ਨਹੀਂ ਪੈਂਦਾ ਸੀ। ਆਮ ਸਾਡਾ ਜਿਵੇਂ ਫਾਰ ਐਗਜ਼ਾਮਪਲ AR Desai ਕਹਿੰਦਾ ਕਿ ਪਿੰਡ ਦੀ ਇੱਕ ਸੁਤੰਤਰ ਹੋਂਦ ਬਰਕਰਾਰ ਰਹਿੰਦੀ ਸੀ, ਵਿਲੇਜ ਆਪਣੇ ਤੌਰ ਤੇ ਇੱਕ ਇੰਡੀਪੈਂਡੈਂਟ ਸੁਤੰਤਰ ਕਿਸਮ ਦਾ ਜੀਵਨ ਪਿੰਡ ਦੇ ਲੋਕ ਜਿਉਂਦੇ ਸੀਗੇ, ਥੋੜ੍ਹਾ ਬਹੁਤਾ ਰੈਵਨਿਊ ਕਲੈਕਸ਼ਨ ਦਾ ਜਿਹੜਾ ਸਿਲਸਿਲਾ ਚੱਲਦਾ ਰਹਿੰਦਾ ਸੀ। ਪਰੰਤੂ ਜਿਹੜਾ ਰਾਸ਼ਟਰਵਾਦ ਆਇਆ, ਰਾਸ਼ਟਰਵਾਦ ਨੇ ਨਾ ਕੇਵਲ ਸਾਡੇ ਇੱਥੇ ਬਲਕਿ ਦੁਨੀਆ ਪੱਧਰ ਉੱਤੇ ਮਨੁੱਖਤਾ ਦਾ ਕਤਲੇਆਮ ਕਰਵਾਇਆ।